ਕਿੱਕਲੀ ਟੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਸੁਖਬੀਰ ਕੇਸਰ ਖਾਨਾ ਮੁਰਦਾਬਾਦ!
ਅਸੀਂ ਤਾਂ ਇੱਕ ਗੱਲ ਕਹਿੰਦੇ ਆ ਵੀ ਸਾਡੀ ਮੰਡੀ ਦਾ ਹੱਲ ਕਰ ਦਿਓ ਜਾਂ ਐਮਐਲਏ ਅਸਤੀਫਾ ਲੈ ਲਓ, ਜਿੰਨੇ ਇੱਥੇ ਕੇ ਸਾਰੀਆਂ ਵੋਟਾਂ ਪਾ ਦਾਂਗੇ।
ਹਵਾ ਨਿਕਲ ਗਈ ਸੁਖਬੀਰ ਦੀ। ਮੰਡੀ ਦਾ ਹੱਲ ਕੋਈ ਹੋਵੇ ਨਾ, ਸੁਖਬੀਰ ਨੂੰ ਭੱਜਣੋਂ ਰਾਹ ਕੋਈ।
ਨੂੰ ਉਠਾਉਣ ਦੀ ਕੋਸ਼ਿਸ਼ ਕਰਨਗੀਆਂ। ਸੀਆਈਏ ਵਾਲੇ ਬੰਦੇ ਵੀ ਇੱਥੇ ਹੀ ਹੈਗੇ ਆ, ਸਾਰੇ ਬੰਦੇ ਇੱਥੇ ਹੈਗੇ ਆ ਤੇ ਅਸੀਂ ਵੀ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਨੀਰਜ ਹੈ ਜੀ।
ਅੱਛਾ, ਕੀ ਮਾਮਲਾ ਹੈ ਮੰਡੀ ਦਾ ਅੱਜ?
ਮੰਡੀ ਦਾ ਮਾਮਲਾ ਦੇਖੋ, ਕਾਫੀ ਟਾਈਮ ਤੋਂ ਇੱਥੇ ਮਤਲਬ ਪਿਛਲੇ 5-10 ਸਾਲਾਂ ਤੋਂ ਸੀਵਰੇਜ ਦਾ ਮੁੱਦਾ ਉੱਠਦਾ ਆ ਰਿਹਾ ਹੈ। ਪਿਛਲੇ ਸਰਕਾਰਾਂ ਦੇ ਵਿੱਚ ਵੀ ਇਹ ਮੁੱਦਾ ਸੀਗਾ, ਬਟ ਇੰਨਾ ਜ਼ਿਆਦਾ ਕੋਈ ਨਾ ਕੋਈ ਆਰਜ਼ੀ ਹੱਲ ਹੋ ਜਾਂਦਾ ਸੀਗਾ। ਐਮਐਲਏ ਸਾਹਿਬ ਜਿਹੜੇ ਮੌਜੂਦਾ ਐਮਐਲਏ ਸਾਹਿਬ ਹੈ, ਉਦੋਂ ਵੀ ਜਦੋਂ ਵਿਰੋਧ ਵਿਪਕਸ਼ ਦੇ ਵਿੱਚ ਸੀਗੇ, ਐਮਐਲਏ ਨਹੀਂ ਸੀਗੇ, ਉਦੋਂ ਉਹ ਵੀਡੀਓ ਬਣਾ ਕੇ ਜਾਂਦੇ ਸੀਗੇ, ਸਾਰਾ ਕੁਝ ਕਰਦੇ ਸੀਗੇ, ਸਾਡਾ ਸੀਵਰੇਜ ਦਾ ਮੁੱਦਾ ਹੈਗਾ, ਆਹ ਸਾਡਾ ਇੱਥੇ ਪਾਣੀ ਦੇ ਖੜਕੇ ਵਿੱਚ ਵੀਡੀਓ ਬਣਾਈ ਹੈ। ਜਦੋਂ ਉਹ ਰਾਘਵ ਚੱਢਾ ਜੀ ਨਾਲ ਇੱਥੇ ਰੋਡ ਸ਼ੋਅ ਕਰ ਰਹੇ ਸੀ ਤਾਂ ਉਹਨਾਂ ਨੇ ਇੱਥੇ ਸਰੇਆਮ ਕਿਹਾ ਸੀਗਾ ਕਿ ਮੈਨੂੰ ਤੁਸੀਂ ਜਿਤਾ ਦਿਓ, ਭਗਵੰਤ ਮਾਨ ਸਰਕਾਰ ਬਣਾ ਦਿਓ, ਮੈਂ ਇਸ ਮੌੜ ਨੂੰ ਚੰਡੀਗੜ੍ਹ ਬਣਾ ਦੂੰ। ਪਰ ਉਹਨੇ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਮਸਲਾ ਦਾ ਕੀ ਹੱਲ ਹੋਣਾ ਸੀਗਾ, ਉਹ ਮੌੜ ਮੰਡੀ ਮੌੜ ਮੰਡੀ ਵੀ ਨਹੀਂ ਰਿਹਾ ਸਾਡਾ। ਤੁਸੀਂ ਮੌੜ ਮੰਡੀ ਦੇ ਜਿੱਧਰੋਂ ਮਰਜ਼ੀ ਬਾਹਰੋਂ ਆ ਜਾਓ, ਐਂਟਰੈਂਸ ਦੇ ਉੱਤੇ ਤੁਸੀਂ ਦੇਖੋਗੇ ਕਿ ਕੀ ਬੁਰਾ ਹਾਲ ਹੋਇਆ ਪਿਆ, ਪਾਣੀ ਦਾ ਬੁਰਾ ਹਾਲ ਹੈ, ਚਿੱਕੜ ਬੁਰਾ ਹਾਲ ਹੈ, ਸੜਕਾਂ, ਗੱਡੀਆਂ ਸਭ ਕੁਝ ਟੁੱਟੀਆਂ ਪਈਆਂ। ਹੁਣ ਜਦੋਂ ਅਸੀਂ ਮੰਗ ਚੱਕ ਲਈ ਹੈ ਤਾਂ ਹੁਣ ਉਹਨਾਂ ਕੋਲ ਜਵਾਬ ਹੈ ਵੀ ਚੋਣ ਜਾਬਤਾ, ਹਨਾ, ਵੀ ਚੋਣ ਜਾਬਤਾ ਲੱਗ ਗਿਆ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ 2.5 ਸਾਲ ਪਹਿਲਾਂ ਸਰਕਾਰ ਬਣੀ ਰਹੀ ਹੈ, ਉਦੋਂ ਸਰਕਾਰ ਕਿੱਥੇ ਸੀਗੀ? ਅੱਜ ਤਾਂ ਚੋਣ ਜਾਬਤਾ, ਇਹ ਤੋਂ ਪਹਿਲਾਂ ਕਿੱਥੇ ਸੀ? ਕੋਈ ਕਹਿੰਦਾ ਫੰਡ ਆ ਗਿਆ, ਕੋਈ ਕਹਿੰਦਾ ਸੈਂਕਸ਼ਨ ਹੋਇਆ ਪਿਆ, ਕੋਈ ਕਹਿੰਦਾ ਆਇਆ ਹੀ ਨਹੀਂ ਫੰਡ। ਤਾਂ ਕੋਈ ਸੰਤੋਸ਼ ਦਾ ਜਵਾਬ ਨਹੀਂ ਇਹਦਾ। ਕੋਈ ਕਿਸੇ ਪਾਰਟੀ ਦਾ ਕੋਈ ਵਿਰੋਧ ਨਹੀਂ ਹੈਗਾ, ਕਿਸੇ ਪਾਰਟੀ ਦੇ ਕੋਈ ਬੰਦੇ ਨਹੀਂ ਹੈਗੇ। ਮੈਂ ਖੁਦ ਸਪੋਰਟਰ ਹਾਂ ਆਮ ਆਦਮੀ ਪਾਰਟੀ ਦਾ, ਸਾਰੇ ਬੰਦੇ ਦੇ ਸਪੋਰਟ ਕਰਦੇ, ਪਰ ਜਿਹੜੇ ਲੋਕ ਸਤਾਏ ਹੋਏ ਨੇ ਮੌੜ ਮੰਡੀ ਦੇ, ਇਹ ਸਾਰੇ ਉਹ ਲੋਕ ਨੇ। ਤੇ ਇੱਕ ਬਸ ਰੋਸ਼ ਆਈ ਅੰਦਰ, ਗੁੱਸਾ ਭਰਿਆ ਪਿਆ ਲੋਕਾਂ ਨੂੰ, ਜਿਹੜਾ ਨਿਕਲ ਰਿਹਾ ਬਾਹਰ ਆ ਕੇ, ਤੇ ਉਹੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਇਹ ਕੋਈ ਕਿਸੇ ਦਾ ਕੋਈ ਪਲਾਨ ਨਹੀਂ ਹੈਗਾ, ਇਹ ਸਭ ਅਚਾਨਕ ਹੋਇਆ ਹੈ। ਅਚਾਨਕ ਲੋਕਾਂ ਦੇ ਮਨ ਦੇ ਵਿੱਚ ਰੋਸ ਸੀਗਾ, ਉਹ ਭਖ ਗਿਆ ਤੇ ਉਹ ਹੋ ਗਿਆ। 2.5 ਸਾਲ ਹੋ ਗਏ।
ਮੁਕੰਮਲ ਤੌਰ ਤੇ ਬੰਦ ਹੈ ਮੌੜ ਮੰਡੀ?
ਮੁਕੰਮਲ ਤੌਰ ਤੇ ਬੰਦ ਹੈ ਜੀ, ਮੌੜ ਮੰਡੀ ਸਾਡੀ ਮੁਕੰਮਲ ਤੌਰ ਤੇ ਬੰਦ ਹੈ।
ਹੁਣ ਮੇਰੇ ਮਸਲਾ ਹੱਲ ਨਹੀਂ ਹੁੰਦਾ ਤੇ ਕੀ ਹੈ?
ਨਹੀਂ, ਸਾਡਾ ਮਸਲਾ ਦੇਖੋ, ਸਾਨੂੰ ਪਤਾ ਵੀ ਚੋਣ ਜਾਬਤਾ ਲੱਗਿਆ ਪਿਆ ਹੈ। ਸਾਨੂੰ ਕਹਿ ਰਹੇ ਆ ਕਿ ਚੋਣ ਜਾਬਤਾ, ਸਾਨੂੰ ਪਹਿਲਾਂ ਵੀ ਪਤਾ ਵੀ ਚੋਣ ਜਾਬਤਾ ਲੱਗਿਆ ਪਿਆ, ਪਰ ਗੱਲ ਤਾਂ ਇਹ ਵੀ ਚੋਣ ਜਾਬਤਾ ਸਾਡੇ ਕੰਮ ਤਾਂ ਨਹੀਂ ਹੁੰਦੇ। ਪਰ ਤੁਹਾਨੂੰ ਦੇਖਿਆ ਹੋਣਾ ਇੱਥੇ ਖੰਭਾ ਸੀਗਾ, ਉਹ ਖੰਭਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੱਟਿਆ ਗਿਆ ਚੋਣ ਜਾਬਤਾ ਦੇ ਵਿੱਚ, ਉਦੋਂ ਕਿਹੜੀ ਪਰਮਿਸ਼ਨ ਮਿਲ ਗਈ? ਸਾਡੇ ਕੰਮਾਂ ਵੇਲੇ ਪਰਮਿਸ਼ਨ ਵੇਲੇ ਚੋਣ ਜਾਬਤਾ ਲੱਗਿਆ ਪਿਆ। ਤਾਂ ਇਹ ਮਸਲਾ ਹੁਣ ਹੱਲ ਨਹੀਂ ਹੋਣਾ ਜਦੋਂ ਤੱਕ ਸਾਡਾ ਮਸਲਾ, ਇਸ ਦਾ ਵਿਰੋਧ ਪ੍ਰਦਰਸ਼ਨ ਕਰਨਾ, ਉਹਦਾ ਵਿਰੋਧ ਜਤਾਉਣਾ ਮੁੱਖ ਮੰਤਰੀ ਦੇ ਸਾਹਮਣੇ। ਅਸੀਂ ਤਾਂ ਕਹਿੰਦੇ ਮੁੱਖ ਮੰਤਰੀ ਸਾਨੂੰ ਮਿਲਾ ਦਿਓ, ਅਸੀਂ ਵਿਰੋਧ ਜਤਾ ਦਾਂਗੇ। ਸਾਡੇ ਤੇ ਮੰਗ ਇੱਕੋ ਹੀ ਹੈ, ਆਪਦੀ ਮੰਗ ਅਸੀਂ ਮੁੱਖ ਮੰਤਰੀ ਨੂੰ ਰੱਖਣੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਕੁਮਾਰ ਕਾਲਾ, ਮੈਂ ਜੁਐਲਰ ਐਸੋਸੀਏਸ਼ਨ ਦਾ ਪ੍ਰਧਾਨ ਮੌੜ ਦਾ।
ਠੀਕ ਹੈ ਜੀ, ਜਿਹੜਾ ਇਹ ਮਸਲਾ ਹੈਗਾ, ਇਹ ਜਿਹੜਾ ਕੋਈ ਪਾਰਟੀ ਦਾ ਮਸਲਾ ਨਹੀਂ, ਕੋਈ ਕਾਸੇ ਦਾ ਮਸਲਾ ਨਹੀਂ। ਮੌਜੂਦਾ ਸਰਕਾਰਾਂ ਹੁੰਦੇ ਹੋਏ ਵੀ ਘਰਾਂ ਦੇ ਵਿੱਚ ਵਾਟਰ ਵਾਸ਼ ਦੀਆਂ ਪਾਈਪਾਂ ਦੇ ਵਿੱਚੋਂ ਸੀਵਰੇਜ ਦਾ ਪਾਣੀ ਆ ਰਿਹਾ, ਠੀਕ ਹੈ। ਬਰਸਾਤਾਂ ਦੇ ਵਿੱਚ ਸੀਵਰੇਜ ਦਾ ਪਾਣੀ ਆ ਰਿਹਾ ਹੈਗਾ। ਮੰਡੀ ਦੇ ਵਿੱਚੋਂ ਮੀਂਹ ਪੈਣ ਵੇਲੇ ਅੱਗੇ ਕਹਿੰਦੇ ਵੀ ਸੀਵਰੇਜ ਦਾ ਪਾਣੀ ਔਖਾ ਨਿਕਲਦਾ ਹੈ। ਇਹਦਾ ਮੰਡੀ ਦੇ ਵਿੱਚ ਵੀ ਹੁਣ ਸੀਵਰੇਜ ਦਾ ਪਾਣੀ ਤੁਰਿਆ ਫਿਰਦਾ ਹੈ ਬਿਨਾਂ ਬਰਸਾਤਾਂ ਤੋਂ, ਠੀਕ ਹੈ। ਇੰਨੀ ਗਰਮੀ ਪੈਂਦੇ ਵੀ ਹੋਏ ਤਾਂ ਮੰਡੀ ਦੇ ਵਿੱਚ ਸੀਵਰੇਜ ਦਾ ਪਾਣੀ ਤੁਰਿਆ ਫਿਰਦਾ ਸੜਕਾਂ ਦੇ ਉੱਤੇ ਆਪ।
ਅੱਜ ਸਾਰਾ ਮੋੜ ਬੰਦ ਕੰਮ ਮੁਕੰਮਲ ਤੌਰ
ਮੋੜ ਮੁਕੰਮਲ ਤੌਰ ਤੇ ਸੀਐਮ ਸਾਹਿਬ ਨੇ ਟੱਪਣਾ ਹੈ। ਇਹਦੇ ਕਰਕੇ ਰੋਸ਼ ਮੁਜ਼ਾਹਰੇ ਕਰਕੇ ਮੁਕੰਮਲ ਬੰਦ ਕੀਤਾ ਗਿਆ ਹੈ। ਬਾਜ਼ਾਰਾਂ ਦੇ ਵਿੱਚ 2-2 ਕਰੋੜ ਦੀਆਂ ਦੁਕਾਨਾਂ, ਜਿਹੜੀਆਂ ਦੁਕਾਨਾਂ ਦੇ ਮੂਹਰੇ ਪੱਲੀਆਂ ਪਾ ਕੇ ਬੈਠੇ ਹੈਗੇ, ਠੀਕ ਹੈ, ਬਾਜ਼ਾਰ ਸਾਰਾ ਪੱਟਿਆ ਗਿਆ, ਠੀਕ ਹੈ। ਮੰਡੀ ਦੇ ਵਿੱਚ ਬੁਰਾ ਹਾਲ ਕਰਤਾ ਹੈ ਆਉਣ ਵਾਲੀਆਂ ਸਰਕਾਰਾਂ ਨੇ। ਕੋਈ ਇਹਨਾਂ ਦੀ ਮੰਡੀ ਦੇ ਉੱਤੇ ਗੌਰ ਨਹੀਂ, ਕੋਈ ਸੁਣਵਾਈ ਨਹੀਂ। ਅੱਜ ਸੁਣਵਾਈ ਇਸੇ ਚੱਕਰ ਦੇ ਵਿੱਚ ਇਕੱਠ ਹੋਇਆ ਤਾਂ ਕਹਿੰਦੇ ਅੱਜ ਸਾਡੀ ਗੱਲ ਸੁਣ ਲਓ, ਇਸ ਤੋਂ ਪਹਿਲਾਂ ਜੇ ਅਸੀਂ ਗੱਲ ਕਰਦੇ ਸਾਡੇ ਕੋਲ ਟਾਈਮ ਹੈ।